ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕ ਵੀਰ, ਭੈਣ ਭਰਾਵਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਸਮੇਂ ਆ ਮੈਂ ਕਲਿਆਣ ਮਲਕਾ ਦੀ ਜੂਹ ਤੇ ਕੱਲ੍ਹ ਇੱਥੇ ਆਪਾਂ ਸਫ਼ਰ ਖਤਮ ਕੀਤਾ ਸੀ ਤੇ ਇੱਥੋਂ ਹੀ ਆਪਣਾ ਸਫ਼ਰ ਅੱਜ ਸ਼ੁਰੂ ਹੁੰਦਾ। ਤੇ ਅੱਜ ਜਾਣਾ ਹੈ ਆਪਾਂ ਭਗਤੇ ਭਾਈ ਕੇ, ਜਿਹੜਾ ਕਿ 10 ਕਿਲੋਮੀਟਰ ਆ, ਤਕਰੀਬਨ 10-15 ਕਿਲੋਮੀਟਰ। ਤੇ ਆਪਣੀ ਕੁੱਲ ਇੱਥੋਂ ਦਾ ਜਿਹੜਾ ਪੰਧ ਆ ਅੱਜ ਦਾ, ਜਿੱਥੋਂ ਸ਼ੁਰੂ ਕੀਤਾ ਹੈਗਾ ਉੱਥੋਂ ਦਾ, ਉਹ ਹੈਗਾ 40 ਕਿਲੋਮੀਟਰ। ਅੱਜ ਦਾ ਇਹ ਪੰਧ ਨਿਬੇੜ ਕੇ ਸਫ਼ਰ ਕਰਦੇ ਆ। ਤੇ ਉੱਥੇ ਇੱਕ ਖੂਹ ਆ ਭਗਤੇ ਭਾਈ ਕੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਹੜਾ ਖੂਹ, ਉੱਥੇ ਜਾ ਕੇ ਦੱਸਾਂਗੇ। Drinking water. ਅੱਜ ਦਾ ਸਮਾਂ ਤਕਰੀਬਨ 10, 10:30 ਦਾ, ਤੇ ਮੈਂ ਲੇਟ ਹੀ ਤੁਰਿਆ ਸੀ ਕਿਉਂਕਿ ਸਵੇਰ ਹਵਾ ਬਹੁਤ ਚੱਲ ਰਹੀ ਸੀ ਤੇ ਹਵਾ ਕਰਕੇ ਬਹੁਤ ਦਿੱਕਤ ਆਉਂਦੀ ਆ। ਤੇ ਹੁਣ ਥੋੜ੍ਹੀ ਜਿਹੀ ਹਵਾ ਠੰਮੀ ਹੋਈ ਆ, ਤਾਂ ਕਰਕੇ ਅੱਜ ਲੇਟ ਚਾਲੇ ਪਾਏ ਆ। ਪਾਣੀ ਤੇ ਇੱਧਰਲੇ ਪਿੰਡਾਂ ਦਾ ਪਾਣੀਆਂ ਦਾ ਵੀ ਫਰਕ ਆ। ਕਈ ਥਾਵੇਂ ਉਹੀ ਮਿਲਦਾ ਜੋ ਆਪਣੇ ਘਰਾਂ ਵਿੱਚ ਵਰਤਦੇ ਆ ਫਿਲਟਰ ਵਾਲਾ, ਤੇ ਕਈ ਥਾਵੇਂ ਮਿਲਦਾ ਖਾਰਾ ਤੇ ਭਾਰਾ ਪਾਣੀ। ਇਹ ਹੁਣ ਪਾਣੀ ਮੈਂ ਭਰਿਆ ਸੀਗਾ HP pump ਤੋਂ, ਤੇ ਇਹ ਵੀ ਪੀਣ ਵਿੱਚ ਖਾਰਾ ਤੇ ਥੋੜ੍ਹਾ ਜਿਹਾ ਐਂ ਲੱਗਦਾ ਵੀ ਭਾਰਾ ਹੁੰਦਾ ਜਿਵੇਂ ਪਾਣੀ। ਉੱਦਾਂ ਠੀਕ ਆ, ਕੰਮ ਚਲਾਊ ਆ। ਪਹੁੰਚ ਸਥਾਨ ਭਗਤਾ ਭਾਈ ਕਾ, ਸ਼ਹਿਰ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ। ਤੇ ਇਸ ਸਮੇਂ ਆਪਾਂ ਖੱਬੀ ਸਾਈਡ ਜਾਣਾ, ਸੌਰੀ, ਸੱਜੀ ਸਾਈਡ। ਤੇ ਇਹਦੇ ਸਾਹਮਣੇ ਸਿੱਧਾ ਜਿਹੜਾ ਰਾਹ ਜਾਂਦਾ ਬੱਸ ਸਟੈਂਡ ਤੇ ਉੱਧਰ ਬਾਘਾ ਪੁਰਾਣਾ, ਤੇ ਖੱਬੀ ਸਾਈਡ ਬਾਜਾਖਾਨਾ, ਤੇ ਆਪਾਂ ਜਾਣਾ ਇਸ ਸਾਈਡ ਬਰਨਾਲੇ ਵਾਲੇ ਪਾਸੇ। ਚੱਲਦੇ ਆਂ। ਹਾਂ, ਕਰ ਦੇਵੇ। ਕੇਲੇ ਲੈ ਕੁਛ ਕੁ, ਰਾਹ 'ਚ ਭੁੱਖ ਲੱਗੂ। ਤੇ ਆਪਣਾ ਇੱਧਰ ਪਾ। ਤੇ ਆ ਬਾਈ ਜੀ ਮਿਲੇ ਆ।
ਕੀ ਹਾਲ ਆ ਬਾਈ?
ਠੀਕ ਹੈ ਵੀਰੇ, ਹੋਰ ਠੀਕ ਠਾਕ ਵੀਰੇ?
ਜੀ ਵਧੀਆ ਬਾਈ, ਤੁਸੀਂ ਦੱਸੋ?
ਓਕੇ, ਠੀਕ ਹੈ। ਤੇ ਬਾਈਆਂ ਕੋਲੋਂ ਆਪਾਂ ਕੇਲੇ ਖਰੀਦੇ ਤੇ ਆਪਾਂ ਹੁਣ ਜਾਣਾ ਅਗਲੇ ਪੰਧ ਨੂੰ। ਤੇ ਬਾਈਆਂ ਨਾਲ ਮਿਲ ਕੇ ਬਹੁਤ ਵਧੀਆ ਮਿਲਿਆ, ਬਹੁਤ ਵਧੀਆ ਲੱਗਿਆ। ਤੇ ਚੱਲਦੇ ਆ ਵੀਰੇ, ਓਕੇ, ਧੰਨਵਾਦ ਵੀਰੇ ਤੁਹਾਡਾ।
ਅੱਗੇ ਬਸ।
ਭੂਤਾਂ ਵਾਲੇ ਖੂਹ ਗੁਰਦੁਆਰਾ ਸਾਹਿਬ, ਜਿੱਥੇ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ 10ਵੀਂ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਇਸ ਅਸਥਾਨ ਤੇ ਚਰਨ ਪਾਏ। ਭਗਤਾ ਭਾਈ ਕਾ।
ਤੇ ਇਹਨਾਂ ਦਾ ਇਤਿਹਾਸ ਆ ਵਾ। ਸਕਰੀਨਸ਼ਾਟ ਲੈ ਕੇ ਇਤਿਹਾਸ ਦੀ ਜਾਣਕਾਰੀ ਲੈ ਲੈਣਾ। ਚੱਲਦੇ ਹਾਂ ਹੁਣ ਅੰਦਰ, ਮੱਥਾ ਟੇਕਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਭੂਤਾਂ ਵਾਲਾ ਖੂਹ ਤੇ ਦੱਸਾਂਗੇ ਭੂਤਾਂ ਵਾਲਾ ਖੂਹ ਕਿਉਂ ਕਿਹਾ ਜਾਂਦਾ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਤੇ ਮੈਂ ਇਸ ਸਮੇਂ ਮੌਜੂਦ ਹਾਂ ਭਗਤਾ ਭਾਈ ਕੇ ਭੂਤਾਂ ਵਾਲੇ ਖੂਹ ਵਿੱਚ, ਤੇ ਇਹ ਹੈ ਜੀ ਉਹ ਭੂਤਾਂ ਵਾਲਾ ਖੂਹ। ਭਾਈ ਭਗਤਾ ਭਾਈ ਨਾਨੋ ਜੀ ਦਾ ਪੁੱਤਰ ਸੀ ਤੇ ਭਾਈ ਬਹਿਲੋ ਜੀ ਦਾ ਸਪੁੱਤਰ। ਭਾਈ ਬਹਿਲੋ ਜੀ ਨੇ ਅੰਮ੍ਰਿਤਸਰ ਦੇ ਸਰੋਵਰ ਵਿੱਚ ਸੇਵਾ ਕਰਵਾਈ ਸੀ, ਜਿਸ ਤੋਂ ਖੁਸ਼ ਹੋ ਕੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਬਹਿਲੋ ਸਭ ਤੋਂ ਪਹਿਲੋਂ ਦਾ ਖਿਤਾਬ ਦਿੱਤਾ। ਤੇ ਇਸ ਖੂਹ ਦਾ ਇਤਿਹਾਸ ਇਹ ਹੈ ਕਿ ਇੱਕ ਵਾਰ ਲਾਹੌਰ ਦੇ ਰਾਜੇ ਦੀਵਾਨ ਰਾਮੂ ਸ਼ਾਹ ਭਗਤਾ ਭਾਈ ਕੋਲ ਆਇਆ ਤੇ ਬੇਨਤੀ ਕੀਤੀ ਕਿ ਮੇਰੀ ਪੁੱਤਰੀ ਨੂੰ ਪ੍ਰੇਤ ਚੁੰਬੜਿਆ ਹੋਇਆ ਹੈ ਤੇ ਮੈਂ ਇਸ ਦਾ ਬਹੁਤ ਇਲਾਜ ਕਰਾਇਆ, ਪਰ ਉਸ ਨੂੰ ਕੋਈ ਆਰਾਮ ਨਹੀਂ ਆਇਆ। ਤਦ ਬਾਬਾ ਜੀ ਨੇ ਲਾਹੌਰ ਜਾ ਕੇ ਰਾਮੂ ਦੀ ਪੁੱਤਰੀ ਨੂੰ ਰਾਜੀ ਕਰ ਦਿੱਤਾ, ਜਿਸ 'ਤੇ ਰਾਮੂ ਸ਼ਾਹ ਜੀ ਨੇ ਖੁਸ਼ ਹੋ ਕੇ ਬਾਬਾ ਜੀ ਤੋਂ ਸੇਵਾ ਪੁੱਛੀ ਤੇ ਬਾਬਾ ਜੀ ਨੇ ਉਸ ਤੋਂ ਇੱਟਾਂ ਅਤੇ ਚੂਨੇ ਦੀ ਮੰਗ ਕੀਤੀ। ਰਾਮੂ ਨੇ ਕਿਹਾ, ਇੱਟਾਂ ਅਤੇ ਚੂਨਾ ਮੈਂ ਦੇ ਦੂੰਗਾ, ਪਰ ਤੁਹਾਨੂੰ ਖੁਦ ਲਿਜਾਣੀਆਂ ਪੈਣੀਆਂ ਨੇ। ਤਦ ਬਾਬਾ ਜੀ ਨੇ ਕਿਹਾ ਕਿ ਅਸੀਂ ਇੱਟਾਂ ਅਤੇ ਚੂਨਾ ਖੁਦ ਲੈ ਜਾਵਾਂਗੇ, ਤੁਸੀਂ ਉਸ ਨੂੰ ਇੱਕ ਥਾਂ 'ਤੇ ਨਿਸ਼ਾਨੀ ਲਗਾ ਕੇ ਰੱਖ ਦੇਣਾ। ਉਸ ਤੋਂ ਬਾਅਦ ਦੀਵਾਨ ਰਾਮੂ ਸ਼ਾਹ ਨੇ ਲਾਹੌਰ ਵਿਖੇ ਉਹ ਇੱਟਾਂ ਅਤੇ ਚੂਨਾ ਰਖਵਾ ਦਿੱਤੀਆਂ ਅਤੇ ਆਪਣੇ ਦੋ ਨੌਕਰਾਂ ਦੀ ਡਿਊਟੀ ਲਗਾ ਦਿੱਤੀ ਵੀ ਤੁਸੀਂ ਉੱਥੇ ਦੇਖਣਾ ਵੀ ਬਾਬਾ ਜੀ ਕਿਵੇਂ ਲੈ ਕੇ ਜਾਂਦੇ ਆ। ਜਦੋਂ ਬਾਬਾ ਜੀ ਨੇ ਭੂਤਾਂ ਪ੍ਰੇਤਾਂ ਨੂੰ ਕਿਹਾ ਵੀ ਤੁਸੀਂ ਇੱਟਾਂ ਅਤੇ ਚੂਨੇ ਲੈ ਕੇ ਆਉਣੇ ਆ, ਤੇ ਉਹਨਾਂ ਨੇ ਰਾਤੋਂ ਰਾਤ ਇੱਟਾਂ ਅਤੇ ਚੂਨਾ ਲਿਆਂਦਾ ਤੇ ਇਸ ਸਥਾਨ ਭਗਤਾ ਭਾਈ ਵਿਖੇ ਭੂਤਾਂ ਵਾਲਾ ਖੂਹ ਬਣਾ ਦਿੱਤਾ, ਇੱਕ ਖੂਹ ਬਣਾ ਦਿੱਤਾ। ਸਮਾਂ ਬੀਤਣ ਬਾਅਦ ਭਾਈ ਨਾਨੋ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਤੇ ਉਹਨਾਂ ਦਾ ਨਾਮ ਭਾਈ ਭਗਤਾ ਰੱਖ ਦਿੱਤਾ ਗਿਆ। ਭਾਈ ਭਗਤਾ ਜੀ ਗੁਰੂ ਨਾਲ ਜੁੜੇ ਰਹਿਣ ਵਾਲੇ ਇਨਸਾਨ ਸਨ, ਵਿੱਚ ਲੀਨ ਰਹਿੰਦੇ ਸਨ ਤੇ ਉਸ ਤੋਂ ਬਾਅਦ ਉਹਨਾਂ ਦੇ ਨਾਮ ਤੇ ਇਹ ਸ਼ਹਿਰ ਵਸਾਇਆ ਗਿਆ। ਉਸ ਸਮੇਂ ਇਹ ਪਿੰਡ ਸੀ ਤੇ ਸ਼ਹਿਰ ਹੁਣ ਬਦਲਿਆ।
ਤੇ ਆ ਹੁਣ ਨਵੇਂ ਚੱਲੇ ਆ ਮਾਸਕ ਜੇ, ਤੇ ਮੈਂ ਸੋਚਿਆ ਵੀ ਮੈਂ ਵੀ ਵਰਤ ਕੇ ਵੇਖੀਏ। ਬਹੁਤ ਵਧੀਆ ਚੀਜ਼ ਆ ਇਹ, ਤੇ ਨਾ ਅੱਖਾਂ 'ਚ ਧੂੜ ਮਿੱਟੀ ਪੈਂਦੀ ਆ ਤੇ ਮੂੰਹ 'ਤੇ ਵੀ ਛਿੱਟੇ ਕਿਸੇ ਚੀਜ਼ ਦੇ। ਅੱਗੇ ਪਹਿਲਾਂ ਮੈਂ ਆਪਣੀ ਬਾਈਕ 'ਤੇ ਗਿਆ ਸੀਗਾ, ਮੀਂਹ ਪੈਣ ਲੱਗ ਗਿਆ ਰਸਤੇ 'ਚ, ਉਦੋਂ ਵੀ ਜਿਵੇਂ ਛਿੱਟ ਨਹੀਂ ਪੈਂਦੇ ਹੁੰਦੇ ਆਪਣੀਆਂ ਅੱਖਾਂ 'ਤੇ, ਜਿਵੇਂ ਚਪੇੜਾਂ ਵੱਜਦੀਆਂ ਹੁੰਦੀਆਂ ਸੂਈਆਂ ਵਾਂਗੂ ਪਾਣੀ ਦੇ ਛਿੱਟੇ, ਤੇ ਉਹ ਚੀਜ਼ 'ਤੇ ਵੀ ਬਹੁਤ ਵਧੀਆ ਨਿਕਲਿਆ ਯਾਰ। ਸੇਫਟੀ ਵੀ ਠੀਕ ਆ ਵੀ ਮੂੰਹ 'ਤੇ ਅੱਖਾਂ 'ਤੇ ਆਪਣੇ ਕੋਈ ਭੂੰਡੀ ਮੱਛਰ ਜਾਂ ਕੋਈ ਭੂੰਡ ਇਹ ਚੀਜ਼ ਨਹੀਂ ਵੱਜਦੀ। ਤੇ ਹੁਣ ਵੀ ਧੁੱਪ ਤੋਂ ਬਚਾਇਆ ਹੋਇਆ ਮੈਨੂੰ ਤੇ ਮਿੱਟੀ ਘੱਟੇ ਤੋਂ ਵੀ। ਤੇ ਮੇਰੇ ਹਿਸਾਬ ਨਾਲ ਤਾਂ for honest review a very good thing, ਬਹੁਤ ਵਧੀਆ ਚੀਜ਼ ਆ। ਤੇ ਬਾਹਲੀ ਮਹਿੰਗੀ ਵੀ ਨਹੀਂ, 100-150 ਦੇ ਵਿੱਚ ਵਿੱਚ ਤਕਰੀਬਨ ਆ ਜਾਂਦੀ ਆ ਇਹ। ਮੈਨੂੰ ਇਹ ਆਈ ਸੀ ਤਕਰੀਬਨ 110-20 ਦੀ। ਹੋਰ ਬਾਕੀ ਸ਼ਹਿਰਾਂ ਦਾ ਪਤਾ ਨਹੀਂ, ਮੋਗੇ ਸ਼ਹਿਰ ਦੇ ਵਿੱਚ 120 ਕੁ ਰੁਪਈਏ, 30 ਕੁ ਰੁਪਈਏ ਦੀ ਇੰਨੇ ਕੁ ਦੀ ਮਿਲਦੀ ਆ। ਸੁੰਨੇ ਰਸਤੇ ਤੇ ਸਿਖਰ ਦੁਪਹਿਰਾ, ਤਾਂ ਸਮਾਂ ਤਕਰੀਬਨ 1:30 ਦਾ ਹੋਊਗਾ, ਤੇ ਸੂਰਜ ਦੀ ਟਿੱਕੀ ਵੀ ਐਨ ਮੇਰੇ ਸਿਰ 'ਤੇ ਖੋਪੜੀ 'ਤੇ ਵੱਜਦੀ ਪਈ ਆ, ਤੇ ਗਰਮੀ ਨੇ ਵੀ ਚਿੱਬ ਕੱਢੇ ਪਏ ਆ। ਇੰਨਾ ਸ਼ੁਕਰ ਆ ਹਜੇ ਹਵਾ ਨਹੀਂ ਚੱਲਦੀ ਪਈ, ਨਹੀਂ ਤਾਂ ਔਖਾ ਬਹੁਤ ਹੋ ਜਾਂਦਾ। ਸਾਹਮਣੇ ਜਦੋਂ ਵੱਜਦੀ ਆ, ਚਲੋ ਜਦੋਂ ਸਾਈਕਲ 'ਤੇ ਜਾਂਦੇ ਹੋ ਤਾਂ ਹਵਾ ਝੋਕਾ ਮਾੜਾ ਮੋਟਾ ਆ ਜਾਂਦਾ। ਚੱਲਦੇ ਆ ਹੁਣ ਅੱਗੇ ਵੱਲ ਵੱਧਦੇ ਆ। ਹਰੇ ਭਰੇ ਮੱਕੀ ਵਾਲੇ ਵਾਹਣ ਤੇ ਇੱਧਰ ਸੁੱਕੇ, ਤੇ ਇੱਧਰ ਸੁੱਕੇ ਵਾਹਣ। ਹਜੇ ਹਰੇ ਭਰੇ ਜਿਹੜੇ ਮੱਕੀ ਵਾਲੇ ਵਾਹਣ ਆ ਜਾਂ ਮੂੰਗੀ ਬੀਜੀ ਹੁੰਦੀ ਆ ਜਾਂ ਹੋਰ ਕੁਛ ਵੀ, ਉੱਥੋਂ ਤਾਂ ਠੀਕ ਆ ਠੰਡੀ ਹਵਾ, ਤੇ ਇਹੋ ਜਿਹੇ ਵਾਹਣਾਂ 'ਚੋਂ ਤਾਂ ਸੇਕਾ ਹੀ ਮਾਰਦਾ। ਰਾਮੂ ਵਾਲਾ ਗੁਰਦੁਆਰਾ ਨਾਨਕਸਰ ਸਾਹਿਬ ਸਮਾਧ ਭਾਈ। ਜਦੋਂ ਗੁਰਦੁਆਰਾ ਸਾਹਿਬ ਰੁਕਦੇ ਹਾਂ ਥੱਕੇ ਹੋਏ, ਤਾਂ ਮੱਥਾ ਟੇਕਦੇ ਹਾਂ, ਕਥਾ ਕੀਰਤਨ ਪਾਠ ਸੁਣਦੇ ਹਾਂ ਗੁਰਬਾਣੀ, ਤੇ ਉਸ ਤੋਂ ਬਾਅਦ ਫਿਰ ਦੇਗ ਛਕਦੇ ਹਾਂ ਜਦੋਂ, ਉਦੋਂ ਹੋਰ ਵੀ ਜੋਸ਼ ਆ ਜਾਂਦਾ।
ਇੱਕ ਅਲੱਗ ਤਰ੍ਹਾਂ ਦੀ ਸਰੀਰ 'ਚ ਐਨਰਜੀ ਆ ਜਾਂਦੀ ਆ, ਪੈੜਾ ਥੋੜ੍ਹਾ ਜਿਹਾ ਵੱਧ ਨਿਕਲ ਜਾਂਦਾ ਆਪਣਾ, ਪੈਂਡਾ ਵੱਧ ਨਿਕਲ ਜਾਂਦਾ ਥੋੜ੍ਹਾ ਜਿਹਾ, ਅਤੇ ਦਿਨ ਸੋਹਣਾ ਅਤੇ ਸਫ਼ਰ ਵੀ ਸੋਹਣਾ ਹੋ ਜਾਂਦਾ। ਅਤੇ ਹੁਣ ਇਸ ਸਮੇਂ ਮੈਂ ਆ ਗੁਰਦੁਆਰਾ ਨਾਨਕਸਰ ਸਾਹਿਬ, ਜਿਹੜਾ ਕਿ ਪੈਂਦਾ ਸਮਾਧ ਭਾਈ, ਮੋਗਾ ਜ਼ਿਲ੍ਹਾ। ਮੋਗਾ ਜ਼ਿਲ੍ਹਾ ਹੀ ਆ, ਹਾਂ ਮੋਗਾ ਜ਼ਿਲ੍ਹਾ। ਅਤੇ ਅੱਜ ਦਾ ਸਫ਼ਰ ਤਕਰੀਬਨ ਮੇਰਾ ਅੱਧਾ ਕੁ ਨਿਬੜ ਗਿਆ ਅਤੇ ਹੁਣ ਮੈਂ ਇੱਥੋਂ ਜਾਊਂਗਾ ਘੋਲੀਆ, ਜਿਹੜਾ ਕਿ ਹੁਣ ਮੈਂ ਇੱਥੋਂ ਜਾਊਂ ਘੋਲੀਆ ਕਲਾਂ, ਜਿਹੜਾ ਕਿ 17 ਕੁ ਸੋਰੀ 11 ਕਿਲੋਮੀਟਰ ਆ, ਅਤੇ ਉਸ ਉਪਰੰਤ ਚੜੈਕ, ਚੜੈਕ ਹੈਗਾ 17। ਵਾਹਿਗੁਰੂ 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 ਵਾਹਿਗੁਰੂ। ਪਾਰਕਿੰਗ ਕਰਤਾ ਬੜੇ ਸੋਹਣੇ ਤਰੀਕੇ ਨਾਲ, ਖੱਡ ਦੇ ਵਿੱਚ ਹੀ ਸੁੱਟਤਾ ਯਾਰ, ਬੈਗ ਹੋਣ ਕਰਕੇ ਨਾ ਤੇ ਭੱਜ ਲੈਂਦਾ ਇਹ ਵੀ ਗਾਂਹ ਨੂੰ। ਤੇ ਚੱਲਦੇ ਹਾਂ ਦਰਬਾਰ ਸਾਹਿਬ। ਬੜੀ ਸ਼ਾਂਤਮਈ ਜਗ੍ਹਾ, ਬਹੁਤ ਸਕੂਨ ਵਾਲੀ ਜਗ੍ਹਾ। ਹਰ ਕੋ ਨਾਮ ਸਦਾ ਸੁਖਦਾਈ। ਲੰਗਰ ਹਾਲ। ਸਭ ਸੱਜਣਾਂ ਨੂੰ ਬੇਨਤੀ ਹੈ ਕਿ ਆਪਣੇ ਜੋੜੇ ਇਸ ਜਗ੍ਹਾ ਤੋਂ ਅੰਦਰ ਲੈ ਕੇ ਜਾਣਾ ਮਨਾ ਹੈ। ਵਾਕਈ ਕਿਸਮਤ ਤੋਂ ਬਿਨਾਂ ਕਿਤੇ ਨਹੀਂ ਜਾਇਆ, ਕਿਸਮਤ ਤੋਂ ਬਿਨਾਂ ਕਿਤੇ ਨਹੀਂ ਜਾਇਆ ਜਾ ਸਕਦਾ। ਅਤੇ ਇਸ ਰਸਤੇ ਤੋਂ ਮੈਂ ਕਿੰਨੀ ਵਾਰੀ ਗੁਜ਼ਰਿਆ ਅਤੇ ਗੁਰਦੁਆਰਾ ਸਾਹਿਬ ਅੱਗੇ ਨਮਸਕਾਰ ਕਰਕੇ ਚਲੇ ਜਾਈਦੀ ਸੀ। ਕੀ ਪਤਾ ਸੀ ਅੱਜ ਦਰਸ਼ਨ ਮੇਲੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਪਿਆ। ਪ੍ਰਸ਼ਾਦਾ ਪਾਣੀ ਛਕ ਕੇ ਚੱਲੇ ਆ ਹੁਣ ਇੱਥੋਂ। ਰੁਕੇ ਹੋਏ ਆ ਇੱਕ ਥਾਂ 'ਤੇ, ਥੜਾ ਬਣਿਆ ਹੋਇਆ ਸੀਗਾ ਅਤੇ ਮੈਂ ਸੋਚਿਆ ਚਲੋ 10-15 ਮਿੰਟ ਦਮ ਲੈ ਲਈਏ। ਹਵਾ ਵੀ ਵਧੀਆ ਸੋਹਣੀ ਵਗ ਰਹੀ ਆ ਅਤੇ ਖੇਤਾਂ 'ਚ ਅਤੇ ਇੱਦਾਂ ਬਾਹਰ ਆ ਕੇ ਤਾਂ ਹੋਰ ਵਧੀਆ ਹੋ ਜਾਂਦਾ, ਕਿਉਂਕਿ ਜਿਹੜੀ ਪਿੰਡ ਵਾਲੀ ਹਵਾ ਉਹ ਥੋੜ੍ਹੀ ਜਿਹੀ ਗਰਮ ਹੁੰਦੀ ਹੈ ਅਤੇ ਖੇਤਾਂ ਵਾਲੀ ਠੰਡੀ ਜਿਹੀ, ਵਧੀਆ ਮਾਹੌਲ ਚਾਲ ਆ।
ਤੱਤੀ ਤਵੀ ਤੱਤਾ ਰੇਤਾ, ਤੱਤੀ ਹਵਾ ਚੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਕੱਕਾ ਰੇਤਾ, ਤੱਤੀ ਹਵਾ ਚੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਫੂਲੇਵਾਲ ਵਾਲੀ ਨਹਿਰ ਤੇ ਆ ਪੁਰਾਣਾ ਅੰਗਰੇਜ਼ਾਂ ਵੇਲਿਆਂ ਦਾ ਪੁਲ, ਉਧਰ ਆਪਣੇ ਨਵੇਂ ਪੁਲ ਬਣ ਗਏ। ਤੇ ਪੰਧ ਵਾਹਵਾ ਨਿਬੜ ਗਿਆ ਆਪਣਾ। ਰਸਤੇ 'ਚ ਖੜਾ ਸੀ ਮੈਂ, ਧੁੱਪ ਵੀ ਬਹੁਤ ਹੋ ਗਈ ਆ। ਤੇ ਹੁਣ ਚੱਲਦੇ ਹਾਂ ਅੱਗੇ ਵੱਧਦੇ ਹਾਂ, ਥੋੜਾ ਕੁ ਹੀ ਰਹਿ ਗਿਆ ਪੰਧ ਆਪਣਾ, ਨਿਬੇੜ ਦਿੰਨੇ ਆ ਇਹ ਵੀ। ਪਹੁੰਚ ਗਿਆ ਮੈਂ ਕਾਲੇ ਵਾਲੀ ਨਹਿਰ ਤੇ। ਤੇ ਇੱਥੇ ਆਹ ਲੱਗਿਆ ਹੋਇਆ ਸੀਗਾ, ਕੀ ਕਹਿੰਦੇ ਇਹਨੂੰ, ਕੈਂਪਰ ਫਿਲਟਰ, ਠੰਡਾ ਪਾਣੀ ਪੀਓ ਜੀ, ਭਾਈ ਕਨ੍ਹਈਆ ਜੀ ਐਂਬੂਲੈਂਸ ਸੇਵਾ। ਤੇ ਠੰਡਾ ਪਾਣੀ ਪੀਤਾ, 10 ਕੁ ਮਿੰਟ ਇੱਥੇ ਦਮ ਲੈਣਾ, ਫਿਰ ਅੱਗੇ ਵੱਲ ਚਲਾਨਾ ਪਾਉਂਦੇ ਆ, ਚੱਲਦੇ ਆ ਅੱਗੇ ਵੱਲ ਫਿਰ। ਗਰਮੀ ਬਹੁਤ ਹੋਈ ਪਈ ਆ ਯਾਰ, ਸੇਕ ਕਢਾਇਆ ਪਿਆ ਗਰਮੀ ਨੇ। ਜਿਵੇਂ ਜਿਵੇਂ ਪੰਧ ਘਟਦਾ ਜਾਂਦਾ, ਕਿਲੋਮੀਟਰ ਘਟਦੇ ਜਾਂਦੇ ਆ, ਤਿਉਂ ਤਿਉਂ ਜੋਸ਼ ਤੇ ਖੁਸ਼ੀ ਹੋਰ ਵੱਧਦੀ ਜਾ ਰਹੀ ਆ, ਕਿਉਂਕਿ ਆਪਣਾ ਸਫ਼ਰ ਹੁਣ ਸਿਰਫ 3-4 ਕਿਲੋਮੀਟਰ ਤੱਕ ਹੀ ਰਹਿ ਗਿਆ। ਆਹ ਸੜਕ ਜਾਂਦੀ ਹੈ ਇੱਧਰ ਨੂੰ ਤੇ ਤਕਰੀਬਨ 3 ਕੁ ਕਿਲੋਮੀਟਰ ਦਾ ਸਫ਼ਰ ਬਹੁਤ ਸੋਹਣਾ ਨਿਬੜਿਆ, ਬਾਕੀ ਦਾ ਸਫ਼ਰ। ਤੇ ਪਿੱਛੇ ਗੁਰਦੁਆਰਾ ਸਾਹਿਬ ਰਣੀਏ ਦਾ, ਇੱਥੇ ਮੱਥਾ ਟੇਕਿਆ ਮੈਂ, ਟਿੱਬੀ ਸਾਹਿਬ, ਗੁਰਦੁਆਰਾ ਟਿੱਬੀ ਸਾਹਿਬ। ਚੱਲਦੇ ਆ ਹੁਣ ਸਫ਼ਰ ਆਖਰੀ ਜੋ ਰਹਿ ਗਿਆ ਆਪਣਾ। ਆ ਡੱਬੂ ਹੁਣੀ ਬਜਰੀ ਤੇ ਸੁੱਤੇ ਪਏ ਆ, ਇਹ ਵੀ ਦੁਪਹਿਰ ਦਾ ਆਨੰਦ ਮਾਣ ਰਹੇ ਆ। ਤੇ ਆਪਾਂ ਵੀ ਹੁਣ ਅੱਗੇ ਵੱਧਦੇ ਆ, ਸਫ਼ਰ ਨੂੰ ਸਮਾਪਤ ਕਰਦੇ ਆ। ਬਹੁਤ ਸੋਹਣਾ ਨਿਬੜਿਆ, ਬਹੁਤ ਸੋਹਣਾ। ਰਾਹ 'ਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਈ। ਮਾਲਕ ਅੰਗ ਸੰਗ ਸਹਾਈ ਹੋ ਕੇ ਨਾਲ ਤੁਰੇ ਸੀ ਆਪਣੇ ਤੇ ਨਾਲ ਹੀ ਰਹਿਣਗੇ ਵਾਹਿਗੁਰੂ। ਬੁੱਟਰ 2 ਕਿਲੋਮੀਟਰ, 2 ਕਿਲੋਮੀਟਰ, 2 ਕਿਲੋਮੀਟਰ 2 ਤਾਂ ਢਾਇਆ ਵਿਆ ਤੇ ਆਪਣਾ ਪੰਧ ਰਹਿ ਗਿਆ। ਤੇ ਆਹ ਸਾਡੇ ਪਿੰਡ ਦਾ ਭੱਠਾ, ਇੱਧਰ ਪਿਆ ਭੱਠਾ ਸੱਚ, ਭੱਠਾ ਬਾਈ ਜਾਨ, ਇੱਧਰ ਇੱਟਾਂ ਕੱਚੀਆਂ ਮਲਦੀਆਂ। ਬੜਾ ਸੋਹਣਾ ਯਾਰ, ਬਹੁਤ ਸੋਹਣਾ।
ਤੇ ਆ ਸਾਡੇ ਪਿੰਡ ਦਾ ਨਲਕਾ ਜੋ ਤੁਸੀਂ ਦੇਖ ਰਹੇ ਹੋ। ਤੇ ਅਸੀਂ ਗੁਰਦੁਆਰਾ ਟਿੱਬੀ ਸਾਹਿਬ ਆਉਂਦੇ ਹੁੰਦੇ ਸੀ ਛੋਟੇ ਹੁੰਦੇ, ਪੈਦਲ ਇੱਥੋਂ ਅਡਣੀਆਂ ਪਿੰਡ ਤਕਰੀਬਨ 6 ਤੋਂ 8 ਕਿਲੋਮੀਟਰ ਆ। ਛੋਟੇ ਹੁੰਦੇ ਆਈਦਾ ਸੀ ਤੇ ਇੱਥੇ ਹੀ ਰੁਕੀਦਾ ਸੀ ਅਕਸਰ। ਪਾਣੀ ਸਾਹ ਚੜ੍ਹ ਜਾਂਦਾ ਸੀਗਾ ਤੇ ਪਾਣੀ ਵਗੈਰਾ ਪੀ ਕੇ ਤੁਰਦੇ ਸੀ ਇੱਥੋਂ। ਤੇ ਬਹੁਤ ਵਧੀਆ ਮਾਹੌਲ ਚਾਲ ਸੀ ਉਸ ਵੇਲੇ। ਤੇ ਹੁਣ ਇੱਕ ਬਾਪੂ ਜੀ ਬੈਠੇ ਆ, ਸਬਜ਼ੀ ਵਗੈਰਾ ਲਾਈ ਹੋਈ ਆ ਇੱਧਰ ਇਹਨਾਂ ਨੇ ਤੇ ਤਾਜ਼ੀ ਸਬਜ਼ੀ ਵੇਚਦੇ ਆ। ਤੇ ਆਪਣੇ ਸਫ਼ਰ ਬਹੁਤ ਵਧੀਆ ਰਿਹਾ ਤੇ ਸਫ਼ਰ ਨੂੰ ਹੁਣ ਦਿੰਦੇ ਆ ਇਜਾਜ਼ਤ। ਤੇ ਤਕਰੀਬਨ ਬਸ ਅੱਧਾ ਕੁ ਕਿਲੋਮੀਟਰ ਰਹਿ ਗਏ ਮੇਰੇ ਪੰਧ। ਤੇ ਜੇਕਰ ਤੁਹਾਨੂੰ ਇਹ ਯਾਤਰਾ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟਸ, ਟਿੱਪਣੀਆਂ ਜ਼ਰੂਰ ਕਰਨਾ ਤੇ ਆਪਣੇ ਵੱਖੋ ਵੱਖਰੇ ਵਧੀਆ ਤੋਂ ਵਧੀਆ ਸੁਝਾਅ ਦੇਣਾ। ਜੋ ਚੰਗਾ ਜੋ ਮਾੜਾ ਲੱਗਿਆ ਤੁਹਾਨੂੰ ਉਹ ਸਾਨੂੰ ਜ਼ਰੂਰ ਦੱਸਣਾ। ਤੇ ਹੋਰ ਨਵੇਂ ਯਾਤਰਾ ਸਫ਼ਰਾਂ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ Subscribe ਕਰਨਾ ਤੇ ਉਹ ਘੰਟੀ ਵਾਲਾ ਘੰਟੀ ਨੂੰ ਜ਼ਰੂਰ ਦੱਬ ਦੇਣਾ ਜਿਹੜਾ ਬੈਲ ਆਈਕਨ ਹੁੰਦਾ। ਸਤਿ ਸ਼੍ਰੀ ਅਕਾਲ। ਤੋਰੀਆਂ, ਕੱਦੂ ਤਾਜ਼ੇ ਤਾਜ਼ੇ ਇਹ ਬਾਈ ਬਾਬੇ ਨੇ ਲਾਈਆਂ ਹੋਈਆਂ ਸੀ ਇੱਥੇ ਤਾਜ਼ੀ ਸਬਜ਼ੀ, ਤੇ ਮੈਂ ਸੋਚਿਆ ਚਲੋ ਘਰ ਲਈ ਲੈ ਚੱਲਦੇ ਹਾਂ।
ਤੇ ਹੋਏ ਉਦਾਸ ਅੰਜਨ ਦੇਸ ਬੈਕੁ।
ਗੁਰਦੁਆਰਾ ਸਾਹਿਬ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਸਫ਼ਰ, ਉੱਥੇ।